ਸੜਕ ਤੇ ਜ਼ਰਾ ਧਿਆਨ ਨਾਲ ਚੱਲਿਆ ਕਰੋ, ਕਿਉਂਕਿ ਅੱਜ ਕੱਲ੍ਹ ਤਾਂ ਸੜਕ ਤੇ ਕਾਲ ਸ਼ਰੇਆਮ ਘੁੰਮਦੇ ਨੇ, ਕੋਈ ਪਤਾ ਨਹੀਂ ਕਿਹੜਾ ਕਿਸ ਸਮੇਂ ਤੁਹਾਨੂੰ ਲਪੇਟ ਵਿੱਚ ਲੈ ਲਏ। ਤਸਵੀਰਾਂ ਸਕਰੀਨ ਤੇ ਤੁਸੀਂ ਦੇਖ ਰਹੇ ਹੋ, ਇਹ ਤਸਵੀਰਾਂ ਸਮਰਾਲਾ ਦੀਆਂ ਨੇ, ਜਿੱਥੇ ਬਜ਼ੁਰਗ ਪਤੀ ਪਤਨੀ ਮੋਟਰਸਾਈਕਲ ਤੇ ਜਾ ਰਹੇ ਸੀ ਤਾਂ ਪਿੱਛੋਂ ਆ ਰਹੀ ਸਵਿਫਟ ਕਾਰ ਨੇ ਟੱਕਰ ਮਾਰ ਦਿੱਤੀ, ਜਿਸ ਦੌਰਾਨ ਇਹ ਜ਼ਖਮੀ ਹੋ ਗਏ ਅਤੇ ਪਤਨੀ ਮੌਕੇ ਤੇ ਦਮ ਤੋੜ ਗਈ। ਪੀੜਤ ਪਰਿਵਾਰ ਦੇ ਕਰੀਬੀ ਰਣਧੀਰ ਸਿੰਘ ਧੀਰਾ ਨੇ ਕਿਹਾ ਕਿ ਮੋਟਰਸਾਈਕਲ ਤੇ ਬਜ਼ੁਰਗ ਪਤੀ ਪਤਨੀ ਪਿੰਡ ਛੰਦਣਾ ਤੋਂ ਪਿੰਡ ਮਾਨਕੀ ਕਿਸੇ ਰਿਸ਼ਤੇਦਾਰ ਦੇ ਘਰ ਦੁੱਖ ਦਾ ਅਫਸੋਸ ਕਰਨ ਜਾ ਰਹੇ ਸੀ, ਤਾਂ ਜਦੋਂ ਮੋਟਰਸਾਈਕਲ ਸਮਰਾਲਾ ਬਾਈਪਾਸ ਤੇ ਸੈਂਟੀਨਲ ਸਕੂਲ ਦੇ ਕੋਲ ਪਹੁੰਚਿਆ ਤਾਂ ਪਿੱਛੋਂ ਆ ਰਹੀ ਸਵਿਫਟ ਗੱਡੀ ਦੇ ਵਿੱਚ ਬੀਚ ਪੇੜ ਦੇ ਵਿੱਚ ਆਉਣ ਕਰਕੇ ਇਹ ਹਾਦਸਾ ਵਾਪਰਿਆ, ਜਿਸ ਦੌਰਾਨ ਬਜ਼ੁਰਗ ਮਾਤਾ ਦੀ ਮੌਤ ਹੋ ਗਈ ਹੈ।
ਹਾਂਜੀ, ਇੱਥੇ ਨਾ ਮਤਲਬ ਮਤਲਬ ਛੰਦਣਾ ਪਿੰਡ ਤੋਂ ਉਹਨਾਂ ਗੁਰਪ੍ਰੀਤ ਸਿੰਘ ਆਪਣੀ ਮਿਸਿਜ਼ ਦੇ ਨਾਲ ਪਿੰਡ ਮਾਨਕੀ ਨੂੰ ਜਾ ਰਹੇ ਸੀ ਤੇ ਉਹਨਾਂ ਦਾ ਸੈਂਟੀਨਲ ਸਕੂਲ ਦੇ ਮੋੜ ਦੇ ਉੱਪਰ ਭਿਆਨਕ ਐਕਸੀਡੈਂਟ ਹੋਇਆ, ਜਿਹਦੇ ਵਿੱਚ ਉਹਨਾਂ ਦੀ ਪਤਨੀ ਡੈਥ ਹੋ ਗਈ।
ਅਹ ਕਿਸ ਗੱਡੀ ਦੇ ਨਾਲ ਹੋਇਆ ਜਾਂ ਕੀ ਹੋਇਆ?
ਇਹਦੇ ਬਾਰੇ ਨਹੀਂ ਪਤਾ ਕਿ ਗੱਡੀ ਕਿਹੜੀ ਸੀ, ਵੀ ਇਹਨਾਂ ਨੂੰ ਟੈਕਸੀ ਲੈ ਕੇ ਆਏ ਸੀ ਤੇ ਗੱਡੀ ਵਾਲਾ ਇਸ ਟਾਈਮ ਥਾਣੇ ਹੈ ਜੀ।
ਕੀ ਹਾਲਾਤ ਉਹਨਾਂ ਦੇ?
ਮਤਲਬ ਇਹਦੇ ਬਾਰੇ ਹਜੇ ਤਾਂ ਉੱਦਾਂ ਇੱਥੋਂ ਆਪਾਂ ਰੈਫਰ ਕਰਿਆ ਬੱਤੀ ਸੈਕਟਰ ਦੇ ਵਿੱਚ ਤੇ ਉੱਥੇ ਲੈ ਕੇ ਗਏ ਨੇ, ਉਹਨਾਂ ਦੇ ਪੀਜਾ ਜੀ।
ਤੇ ਉਹਨਾਂ ਦੇ ਜਿਹੜੇ ਵਾਈਫ ਨੇ?
ਉਹਨਾਂ ਤੋਂ ਕਰ
ਡਾਕਟਰ ਮਨਪ੍ਰੀਤ ਕੌਰ।
ਅਹ ਕੀ ਐਕਸੀਡੈਂਟ ਜਿਹੜਾ ਮਾਮਲਾ ਹੈ?
ਸਾਡੇ ਕੋਲ ਇੱਕ ਐਕਸੀਡੈਂਟ ਆਇਆ ਸੀਗਾ ਜੀ, ਸੈਂਟੀਨਲ ਸਕੂਲ ਦੇ ਕੋਲ ਹੋਇਆ ਸਮਰਾਲੇ ਵਿੱਚ। ਦੋ ਪੇਸ਼ੈਂਟ ਆਏ ਸੀ, ਓਲਡ ਏਜ ਕਪਲ ਸੀਗਾ। ਇੱਕ ਪੇਸ਼ੈਂਟ ਨਾਮ ਗੁਰਪ੍ਰੀਤ ਸਿੰਘ ਹੈ, ਇਕਵੰਜਾ ਸਾਲ ਉਮਰ ਹੈ, ਤੇ ਇੱਕ ਸੁਰਿੰਦਰ ਕੌਰ ਹੈ, ਉਹਨਾਂ ਦੀ ਵਾਈਫ, ਪਚਪਨ ਇਅਰਸ।
ਅਹ ਕੀ ਹਾਲਤ ਹੈ?
ਇੱਕ ਪੇਸ਼ੈਂਟ ਦਾ ਥੋੜਾ ਸਿੱਕ ਲੱਗ ਰਿਹਾ ਸੀ, ਉਹਨਾਂ ਨੂੰ ਅਸੀਂ ਰੈਫਰ ਕੀਤਾ ਆ। ਇੱਕ ਫੀਮੇਲ ਪੇਸ਼ੈਂਟ ਸੀ, ਉਹ ਬ੍ਰੌਡ ਡੈਡ ਸੀਗੀ ਸਾਡੇ।
ਅਹ ਜਿਹੜੇ ਬ੍ਰੌਡ ਨੇ ਉਹ ਕੌਣ ਹੈ? ਜਿਹੜੇ ਨੇ ਜਾਂ
ਲੇਡੀ ਹੈ, ਫੀਮੇਲ।
ਜਿਹੜੇ ਰੈਫਰ ਕੀਤਾ ਉਹਨਾਂ ਦੇ ਕਿੰਨੇ ਕੁ ਤੱਕ?
ਰੈਫਰ ਦੇ ਨਾਰਮਲ ਜੀ ਸੀਗੀ, ਪਰ ਨੈਕ ਦੇ ਵਿੱਚ ਉਹਨਾਂ ਦੇ ਜ਼ਿਆਦਾ ਲੱਗ।
ਉੱਥੇ ਮੌਕੇ ਤੇ ਪਹੁੰਚੇ ਏਐਸਆਈ ਤਰਸੇਮ ਲਾਲ ਨੇ ਕੀ ਕਿਹਾ, ਉਹ ਵੀ ਸੁਣਦੇ ਹਾਂ।
ਮੇਰਾ ਨਾਮ ਜੀ ਇਹ ਐਸ I Tarsem Lal ji ਤੇ ਐਸਐਸ ਟੀਮ ਮੇਰੇ ਨਾਲ ਆ ਜੀ।
ਇੱਕ ਐਕਸੀਡੈਂਟ ਕੇਸ ਆਇਆ ਵਾ, ਕੀ ਮਾਮਲਾ ਕੋਈ?
ਉਹ ਮਾਮਲਾ ਇਹ ਹੈ ਜੀ, ਭਾਖੜੇ ਵਾਲੇ ਕੱਟ ਤੋਂ ਮੋਟਰਸਾਈਕਲ ਕ੍ਰੋਸਿੰਗ ਕਰ ਰਿਹਾ ਸੀਗਾ ਤੇ ਪਿੱਛੋਂ ਗੱਡੀ ਆ ਰਹੀ ਸੀਗੀ ਤੇ ਉਹਦੇ ਨਾਲ ਉਹਦਾ ਐਕਸੀਡੈਂਟ ਹੋ ਗਿਆ ਜੀ।
ਕੌਣ ਕੌਣ ਸੀਗੇ?
ਇਹ ਦੋਨੇ ਬਜ਼ੁਰਗ ਸੀਗੇ ਜੀ, ਇੱਕ ਲੇਡੀ ਸੀ, ਇੱਕ ਜੈਂਟ ਸੀ।
ਕਿੱਥੋਂ ਕਿੱਥੇ ਜਾ ਰਹੇ ਸੀਗੇ ਉਹ?
ਤੇ ਆਪਣੇ ਲੁਧਿਆਣੇ ਸਾਈਡ ਤੋਂ ਮਾਨਕੀ ਜਾ ਰਹੇ ਸੀ ਕਿਸੇ ਭੋਗ ਤੇ, ਤੇ ਰਸਤੇ 'ਚ ਇਹਨਾਂ ਦਾ ਹਾਦਸਾ ਵਾਪਰਿਆ।
ਅਹ ਕਿਸ ਗੱਡੀ ਦੇ ਨਾਲ ਐਕਸੀਡੈਂਟ ਹੋਇਆ ਉਹਨਾਂ ਦਾ ਜਾਂ ਇਹ ਇਹ ਕਿਸ ਚੀਜ਼ ਤੇ ਸੀਗੇ?
ਇਹ ਜਿਹੜੇ ਬਜ਼ੁਰਗ ਜੋੜਾ ਇਹ ਬਜ਼ੁਰਗ ਸੀਗੇ ਜੀ, ਇਹ ਸੀਗੇ ਆਪਣੇ ਮੋਟਰਸਾਈਕਲ ਤੇ ਜੀ, ਤੇ ਇੱਕ ਸ਼ਬਦਕਾਰ ਸੀਗੀ ਜੀ ਜੋ ਕਿ ਥਾਣੇ ਦੇ ਹਵਾਲੇ ਕਰਤੀ ਜੀ ਡਰਾਈਵਰ ਸਮੇਤ, ਬਾਕੀ ਥਾਣੇ ਵਾਲੇ ਕਾਰਵਾਈ ਕਰਨਗੇ।
ਇਹਨਾਂ ਦੇ ਕਿੰਨੀਆਂ ਕੁ ਸੱਟਾਂ ਨੇ?
ਸੱਟ ਤਾਂ ਜੀ ਇਹ ਆਪਣੇ ਹਸਪਤਾਲ ਭੇਜਦੇ ਸੀਗੇ ਜੀ ਐਂਬੂਲੈਂਸ ਮੰਗਾ ਕੇ, ਤੇ ਉਦੋਂ ਕਹਿੰਦੀ ਜ਼ਖਮੀ ਸੀਗੇ ਜੀ।
ਅਹ ਜਿਹੜੇ ਬਜ਼ੁਰਗ ਬੀਬੀ ਨੇ ਉਹ ਕਿੱਦਾਂ ਨੇ?
ਬਜ਼ੁਰਗ ਦੀ ਬੀਬੀ ਤਾਂ ਸੀਗਾ ਜ਼ਿਆਦਾ ਸੀਗੀ ਜੀ, ਤੇ ਉਹਦਾ ਵੀ ਮੇਰਾ ਖਿਆਲ ਵੀ ਸ਼ਾਇਦ ਮੁ- ਮੁਸ਼ਕਲ ਆਈ ਉਹਨਾਂ ਦਾ ਜੀ।
ਤੇ ਜਿਹੜਾ ਬਜ਼ੁਰਗ ਬਾਈ ਸੀਗੇ ਉਹਨਾਂ ਦਾ?
ਉਹ- ਉਹਨਾਂ ਦੇ ਵੀ ਸੱਟਾਂ ਹੈਗੀਆਂ ਨੇ, ਪਰ ਮੂੰਹ ਮੂੰਹ ਤੇ ਜ਼ਿਆਦਾ ਨੇ ਜੀ। ਉਹ ਉਹ ਵੀ ਹਸਪਤਾਲ ਦਾਖਲ ਕਰਾ ਦਿੱਤੇ ਸਮਰਾਲੇ।
ਖੈਰ, ਦੇਖਿਆ ਜਾਵੇ ਤਾਂ ਲੋਕ ਜਲਦੀ ਪਹੁੰਚਣ ਦੇ ਚੱਕਰ ਦੇ ਵਿੱਚ ਕਿਸੇ ਦੀ ਵੀ ਜਾਨ ਨੂੰ ਜ਼ੋਖਮ ਦੇ ਵਿੱਚ ਪਾ ਦਿੰਦੇ ਨੇ। ਸੋ ਲੋਕਾਂ ਨੂੰ ਲੋੜ ਹੈ ਸੁਚੇਤ ਹੋ ਕੇ ਤੇ ਧਿਆਨ ਨਾਲ ਸੜਕ ਤੇ ਜਾਣ ਦੀ, ਤਾਂ ਕਿ ਕੋਈ ਕਿਸੇ ਲਈ ਜਾਨ ਦਾ ਖਤਰਾ ਨਾ ਬਣ ਜਾਵੇ। Haqeeqat TV Punjabi ਲਈ ਖੰਨਾ ਤੋਂ ਰਵਿੰਦਰ ਢਿੱਲੋਂ ਦੀ ਰਿਪੋਰਟ।